i want to like ലീന மர கூ குஹு என்று கு ஆனந்தூர தூர தூர ககனக்கு தூர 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 ககனக்கு ਸ਼ੇਤਾਰਿਸਵਾ ਮਨ ਕੇ ਹਰਿ ਸ਼ੇਰੈਸਵਾ ਦੂਰ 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 ਗਗਨ ਕੇ ਦੂਰ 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 ਗਗਨ ਕੇ ਕੇ ਬਾੜੇ تیرਾ ਹੋਨਲਕੇ ਬਾੜੇ تیرਾ ਹੋਨਲਕੇ ਤੇਲੀ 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 ਹੋਗੂਆ ਤੇਲੀ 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 ਹੋਗੂਆ ਕਦਲ ਤੇਰਾ 세ਰੂਆ ਕਦਲ ਤੇਰਾ 세ਰੂਆ ਕਦਲ ਤੇਰਾ 세ਰੂਆ ਕਦਲ ਤੇਰਾ 세ਰੂਆ ਦੂਰ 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 ਗगनਕੇ ದೂರ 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 ಗಗನಕ್ಕೆ ವೆಲ್ಕಮ್ ಐ ಡಿಯರ್ ಲವ್ಲಿ ಚಿಲ್ಡ್ರನ್